ਵੀਰੇ, ਆਪਣੀ ਪਠਾਨਕੋਟ ਡਿਪੂ ਦੀ ਗੱਡੀ ਆ ਇਹ। ਇਹਦਾ ਐਕਸੀਡੈਂਟ ਹੋਇਆ ਬਾਰਨ ਕੋਲ। ਕੰਡਕਟਰ ਵਿਚਾਰਾ ਵਿੱਚ ਫਸਿਆ ਪਿਆ ਵੀਰ।
ਸੀ। ਸੋ ਸਵਾਰੀਆਂ ਦੀ ਭਰੀ ਹੋਈ ਬੱਸ ਨਾਲ ਇਹੋ ਜਿਹਾ ਹਾਦਸਾ ਜਦੋਂ ਵਾਪਰਦਾ ਹੈ ਤਾਂ ਹੈਰਾਨ ਕਰਨ ਵਾਲਾ ਮਾਮਲਾ ਹੋ ਜਾਂਦਾ ਇੱਕ ਤਰੀਕੇ ਦੇ ਨਾਲ। ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਬੱਸ ਹੈ ਬਿਲਕੁਲ ਖਤਮ ਹੋ ਗਈ ਹੈ। ਇੱਕ ਪਾਸੇ ਤਾਂ ਤੁਸੀਂ ਬੱਸ ਦੀ ਹਾਲਤ ਦੇਖੀ ਹੈ ਤੇ ਦੂਜੇ ਪਾਸੇ ਹੁਣ ਦੇਖੋ ਤੁਸੀਂ ਟਰੱਕ ਦੇ ਹਾਲਾਤ, ਟਰੱਕ ਕਿਸ ਤਰੀਕੇ ਦੇ ਨਾਲ ਪੂਰਾ ਪਲਟਿਆ ਹੋਇਆ। ਬੱਸ ਨੂੰ ਤਾਂ ਸਾਈਡ ਤੇ ਕ੍ਰੇਨ ਨੇ ਕਰਤਾ ਸੀ, ਉਹਨੂੰ ਸਾਈਡ ਤੇ ਕਰਤਾ, ਪਰ ਜਿਹੜਾ ਇਹ ਟਰੱਕ ਹੈ ਇਹ ਮੌਕੇ ਤੇ ਹੀ ਪਿਆ ਹੋਇਆ।
ਸਰਹੰਦ ਤੋਂ ਟਰੱਕ ਜਾ ਰਿਹਾ ਸੀਗਾ, ਇੱਕ ਸੀਮਿੰਟ ਦਾ ਭਰਿਆ ਹੋਇਆ ਸੀਗਾ ਤੇ ਅਚਾਨਕ ਕੋਈ ਉਹਨਾਂ ਦਾ ਮਿਸਹੈਪਨਿੰਗ ਹੋ ਕੇ, ਮਤਲਬ ਕਿ ਅਨਬੈਲੈਂਸ ਹੋ ਕੇ ਟੱਕਰ ਹੋ ਗਈ।
Punjabi lok channel ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਤੜਕਸਾਰ ਪਟਿਆਲਾ ਦੇ ਵਿੱਚ ਪਠਾਨਕੋਟ ਡਿਪੂ ਦੀ ਜਿਹੜੀ ਬੱਸ ਆ ਉਸ ਦਾ ਸੜਕ ਹਾਦਸਾ ਵਾਪਰ ਜਾਂਦਾ ਹੈ ਟਰੱਕ ਦੇ ਨਾਲ। ਸੋ ਤਸਵੀਰਾਂ ਬਿਆਨ ਕਰ ਦਿੰਦੇ ਹਾਂ, ਦੇਖ ਸਕਦੇ ਹੋ ਕਿਸ ਟਾਈਮ ਤੇ ਕਿਸ ਤਰੀਕੇ ਦੇ ਨਾਲ ਦੀਆਂ ਧੱਜੀਆਂ ਉੜੀਆਂ ਪਈਆਂ ਨੇ। ਸੋ ਪਟਿਆਲਾ ਦੇ ਵਿੱਚ ਇਹ ਹਾਦਸਾ ਤੜਕਸਾਰ ਵਾਪਰਦਾ ਹੈ, ਜਿੱਥੇ ਮੌਕੇ ਦੇ ਉੱਤੇ ਪ੍ਰਸ਼ਾਸਨ ਅਧਿਕਾਰੀ ਵੀ ਪਹੁੰਚ ਜਾਂਦੇ ਨੇ। ਸੋ ਜਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ ਸਵੇਰੇ ਸਵੇਰੇ ਪਟਿਆਲਾ ਦੇ ਵਿੱਚ, ਮੰਦਭਾਗਾ ਹਾਦਸਾ ਹੈ ਤੇ ਦੇਖ ਕੇ ਪਤਾ ਲੱਗ ਸਕਦਾ ਕਿ ਇਸ ਹਾਦਸੇ ਦੇ ਵਿੱਚ ਜ਼ਿਆਦਾ ਜ਼ਖਮੀ ਹੋਣ ਦੀ ਜਿਹੜੀ ਆਸ਼ਾ ਹੈ ਉਹ ਜਿਹੜਾ ਡਰਾਈਵਰ ਹੈ ਤੇ ਕੰਡਕਟਰ ਦੀ ਹੋ ਸਕਦੀ ਹੈ। ਉਹੀ ਗੱਲ ਸਾਹਮਣੇ ਆ ਰਹੀ ਕਿ ਕੰਡਕਟਰ ਤੇ ਡਰਾਈਵਰ ਦੀ ਜੋ ਹਾਲਤ ਹੈ ਉਹ ਕਾਫੀ ਨਾਜ਼ੁਕ ਦੱਸੀ ਜਾ ਰਹੀ, ਕਾਫੀ ਸੱਟਾਂ ਲੱਗੀਆਂ ਨੇ, ਕਿਉਂਕਿ ਇੰਜਨ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਨਸ਼ਟ ਕਰ ਦਿੱਤਾ ਗਿਆ। ਸੋ ਇੱਕ ਵਾਰ ਕੋਲੋਂ ਜਾ ਕੇ ਮੈਂ ਦਿਖਾਉਣਾ ਚਾਹੂੰਗਾ ਕਿ ਦੇਖ ਸਕਦੇ ਹੋ ਇੰਜਨ ਤਾਂ ਬਿਲਕੁਲ ਹੀ ਜਿਹੜਾ ਬੱਸ ਦਾ ਖਤਮ ਹੋ ਚੁੱਕਿਆ। ਇੱਥੇ ਜਿਹੜੀ ਡਰਾਈਵਰ ਸੀਟ ਹੈ ਜਿੱਥੇ ਬੱਸ ਚੱਲਦੀ ਹੈ, ਕਾਫੀ ਗੈਪ ਹੁੰਦਾ, ਉਹ ਗੈਪ ਬਿਲਕੁਲ ਹੀ ਖਤਮ ਹੋ ਚੁੱਕਿਆ। ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਕੱਢਿਆ ਹੋਊਗਾ। ਜਲੰਧਰ, ਮਲੇਰਕੋਟਲਾ, ਲੁਧਿਆਣਾ, ਵੱਖ-ਵੱਖ ਥਾਵਾਂ ਤੇ ਬੱਸ ਜਾ ਰਹੀ ਸੀ। ਇਸ ਟਾਈਮ ਦੇ ਉੱਤੇ ਇੱਥੇ ਸਵਾਰੀਆਂ ਵੀ ਮੌਜੂਦ ਸੀ। ਸੋ ਸਵਾਰੀਆਂ ਦੀ ਭਰੀ ਹੋਈ ਬੱਸ ਨਾਲ ਇਹੋ ਜਿਹਾ ਹਾਦਸਾ ਜਦੋਂ ਵਾਪਰਦਾ ਹੈ ਤਾਂ ਹੈਰਾਨ ਕਰਨ ਵਾਲਾ ਮਾਮਲਾ ਹੋ ਜਾਂਦਾ ਇੱਕ ਤਰੀਕੇ ਦੇ ਨਾਲ। ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਬੱਸ ਹੈ ਬਿਲਕੁਲ ਖਤਮ ਹੋ ਗਈ ਹੈ। ਸੋ ਜਿਹੜੇ 5 ਤੋਂ 6 ਜਿਹੜੇ ਲੋਕ ਨੇ, ਦੱਸਿਆ ਜਾ ਰਿਹਾ ਹੈ ਕਿ ਉਹ ਜ਼ਖਮੀ ਹੋਏ ਨੇ ਤੇ ਕਾਫੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਤੇ ਸਾਹਮਣੇ ਜੋ ਤੁਸੀਂ ਉਹ ਟਰੱਕ ਦੇਖ ਰਹੇ ਹੋ, ਜੋ ਤੁਹਾਡੀ ਨਜ਼ਰ ਜਾਏਗੀ ਅੱਗੇ ਜਾ ਕੇ ਤੁਹਾਨੂੰ ਟਰੱਕ ਵੀ ਦਿਖਾਣਾ ਜਿਸ ਨਾਲ ਇਹ ਹਾਦਸਾ ਵਾਪਰਦਾ ਹੈ। ਇਹ ਜਿਹੜਾ ਟਰੱਕ ਹੈ ਇਹਦੇ ਵੀ ਪਰਖੱਚੇ ਉੜੇ ਪਏ ਨੇ। ਕਿਸ ਤਰੀਕੇ ਦੇ ਨਾਲ ਹਾਦਸਾ ਹੋਇਆ ਇਸ ਗੱਲ ਦੀ ਪੁਸ਼ਟੀ ਕਰਨਾ ਔਖਾ। ਮੌਕੇ ਤੇ ਮੁਲਾਜ਼ਮ ਵੀ ਪਹੁੰਚੇ ਹੋਏ ਸੀ, BSF ਦੀ ਟੀਮਾਂ ਵੀ ਪਹੁੰਚੀਆਂ ਹੋਈਆਂ ਨੇ, ਪਰ ਗੱਲ ਹੋਈ ਹੈ ਕੁਝ ਵੀ ਪੁਸ਼ਟੀ ਕਰਨਾ ਮੁਸ਼ਕਿਲ ਹੈ। ਪਰ ਹਾਂ, ਇਸ ਗੱਲ ਦੀ ਪੁਸ਼ਟੀ ਉਹਨਾਂ ਨੇ ਕਰਤੀ ਹੈ ਕਿ 5 ਤੋਂ 6 ਜਣੇ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਜੇਰੇ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ। ਪਤਾ ਨਹੀਂ ਕੀ ਕਾਰਨ ਨੇ, ਕਿਵੇਂ ਹਾਦਸਾ ਵਾਪਰਿਆ, ਪਰ ਜਿਹੜਾ ਹਾਦਸਾ ਬੇਹੱਦ ਹੀ ਭਿਆਨਕ ਹੈ। ਟਰੱਕ ਦੇ ਪਰਖੱਚੇ ਉੱਡ ਗਏ ਨੇ। ਉੱਥੇ ਹੀ ਗੱਲ ਕਰੀਏ ਬੱਸ ਦਾ ਵੀ ਬੁਰਾ ਹਾਲ ਹੈ। ਸੋ ਤਸਵੀਰਾਂ ਬੇਹੱਦ ਹੀ ਮੰਦਭਾਗੀਆਂ, ਦੁਖਦਾਇਕ ਨੇ, ਜੋ ਹੈਰਾਨ ਕਰ ਦਿੰਦੇ ਨੇ ਇੱਕ ਟਾਈਮ ਦੇ ਉੱਤੇ ਆ ਕੇ ਕਿ ਕਿਸ ਤਰੀਕੇ ਦੇ ਨਾਲ ਦਿਨ ਚੜ੍ਹਦਾ ਹੈ, ਕਿਉਂਕਿ ਅੱਗੇ ਧੁੰਦ ਹੁੰਦੀ ਹੈ, ਬੰਦਾ ਕਹਿੰਦਾ ਧੁੰਦ ਕਰਕੇ ਕੋਈ ਹਾਦਸਾ ਵਾਪਰਿਆ, ਹਲੇ ਤਾਂ ਧੁੰਦਾਂ ਪੈਣੀਆਂ ਨਹੀਂ ਸ਼ੁਰੂ ਹੋਈਆਂ, ਜਾਂ ਫਿਰ ਜਿਹੜੀ ਪਰਾਲੀ ਨੂੰ ਅੱਗ ਲੱਗ ਜਾਂਦੀ ਉਸ ਕਰਕੇ ਬੰਦਾ ਕਹਿੰਦਾ ਧੂੰਏਂ ਦੇ ਵਿੱਚ ਕੁਝ ਨਹੀਂ ਦਿਖਿਆ। ਪਰ ਹੈਰਾਨ ਹੋਣ ਵਾਲੀ ਗੱਲ ਤਾਂ ਇਹ ਹੈ ਕਿ ਇਹ ਜਿਹੜਾ ਹਾਦਸਾ ਸਵੇਰੇ 5:30 ਤੋਂ 6 ਕੁ ਵਜੇ ਤੱਕ ਵਾਪਰਿਆ। ਸੋ ਲੋਕ ਵੀ ਖੜੇ ਨੇ, ਬੀਐਸਐਫ ਦੀਆਂ ਟੀਮਾਂ ਵੀ ਮੌਕੇ ਤੇ ਮੌਜੂਦ ਨੇ ਤੇ ਬੀਐਸਐਫ ਦੀਆਂ ਟੀਮਾਂ ਦੇ ਵੱਲੋਂ ਵੀ ਮੌਕੇ ਤੇ ਆ ਕੇ ਜਿਹੜਾ ਸਾਰਾ ਸੰਭਾਲਿਆ ਗਿਆ, ਸਾਰਾ ਮੌਕਾ ਸੰਭਾਲਿਆ ਗਿਆ। ਉਸ ਦੇ ਨਾਲ ਹੀ ਪ੍ਰਸ਼ਾਸਨ ਦੇ ਅਧਿਕਾਰੀ ਹੁਣੀ ਕੁਝ ਸਮੇਂ ਪਹਿਲਾਂ ਹੀ ਇੱਥੋਂ ਜਾ ਕੇ ਗਏ ਨੇ। ਸੋ ਟਰੱਕ, ਹੁਣ ਤੁਹਾਨੂੰ ਟਰੱਕ ਕੋਲ ਲੈ ਕੇ ਚੱਲਦਾ ਹਾਂ, ਜਿਹੜਾ ਇਹ ਟਰੱਕ ਹੈ ਇਹਦੇ ਨਾਲ ਕਿਵੇਂ ਹਾਦਸਾ ਵਾਪਰਿਆ, ਕੀ ਹੋਇਆ, ਕੀ ਨਹੀਂ ਹੋਇਆ। ਸੋ ਪਟਿਆਲਾ ਦੇ ਵਿੱਚ ਜਿਹੜਾ ਇਹ ਟਰੱਕ ਹੈ, ਦੇਖ ਸਕਦੇ ਹੋ ਕਿ ਸਵੇਰੇ ਤਕਰੀਬਨ 5:30 ਵਜੇ ਪਟਿਆਲਾ ਦੇ ਪੀਆਰਟੀਸੀ ਬੱਸ ਸਟੈਂਡ ਤੋਂ ਬੱਸ ਨਿਕਲਦੀ ਹੈ ਤੇ ਬਾਅਦ ਚੋਂ ਵਾਪਰ ਜਾਂਦਾ ਇਹ ਭਿਆਨਕ ਸੜਕ ਹਾਦਸਾ। ਸੋ ਟਰੱਕ ਦੇ ਇੱਕ ਪਾਸੇ ਤਾਂ ਤੁਸੀਂ ਬੱਸ ਦੀ ਹਾਲਤ ਦੇਖੀ ਹੈ ਤੇ ਦੂਜੇ ਪਾਸੇ ਹੁਣ ਦੇਖੋ ਤੁਸੀਂ ਟਰੱਕ ਦੇ ਹਾਲਾਤ, ਟਰੱਕ ਕਿਸ ਤਰੀਕੇ ਦੇ ਨਾਲ ਪੂਰਾ ਪਲਟਿਆ ਹੋਇਆ। ਬੱਸ ਨੂੰ ਤਾਂ ਸਾਈਡ ਤੇ ਕ੍ਰੇਨ ਨੇ ਕਰਤਾ ਸੀ, ਉਹਨੂੰ ਸਾਈਡ ਤੇ ਕਰਤਾ, ਪਰ ਜਿਹੜਾ ਇਹ ਟਰੱਕ ਹੈ ਇਹ ਮੌਕੇ ਤੇ ਹੀ ਪਿਆ ਹੋਇਆ। ਸਾਰਾ ਇਹਦਾ ਜਿਹੜਾ ਡੀਜ਼ਲ ਹੈ ਉਹ ਚੋ ਚੁੱਕਿਆ ਤੇ ਖਤਮ ਤਾਂ ਇਹ ਵੀ ਇੱਕ ਤਰੀਕੇ ਦੇ ਨਾਲ ਹੈ ਕਿ ਜਿਹੜਾ ਇਹਨੂੰ ਚਲਾ ਰਿਹਾ ਹੋਊਗਾ ਉਹ ਵੀ ਗੰਭੀਰ ਰੂਪ 'ਚ ਕਿਤੇ ਨਾ ਕਿਤੇ ਜ਼ਖਮੀ ਹੋ ਸਕਦਾ, ਕਿਉਂਕਿ ਹਾਲਤ ਬੇਹੱਦ ਹੀ ਮਾੜੀ ਹੈ। ਟਰੱਕ ਦੇ ਜਿਹੜੇ ਇੰਜਨ ਹੈ, ਹੋਰ ਅਗਲੇ ਵਾਲਾ ਸਾਰਾ ਸਮਾਨ ਆ, ਉਹ ਬਿਲਕੁਲ ਟੁੱਟ ਕੇ ਖਤਮ ਹੋ ਗਿਆ। ਸੋ ਤਸਵੀਰਾਂ ਇਹ ਪਟਿਆਲਾ ਦੀਆਂ ਨੇ, ਸਾਰਾ ਜਿਹੜਾ ਡੀਜ਼ਲ ਆ ਉਹਦਾ ਥੱਲੇ ਆ ਚੁੱਕਿਆ। ਬੇਹੱਦ ਹੀ ਮੰਦਭਾਗਾ ਇਹ ਜਿਹੜਾ ਹਾਦਸਾ ਪਟਿਆਲਾ ਦੇ ਵਿੱਚ ਵਾਪਰਿਆ। ਸੋ ਸਾਰਾ ਟਰੱਕ ਪਲਟਿਆ ਪਿਆ ਹੈ। ਸਰਹੰਦ ਰੋਡ ਪਟਿਆਲਾ ਦੇ ਨਜ਼ਦੀਕ ਬਾਰਨ ਦੇ ਕੋਲੇ ਹਾਦਸਾ ਵਾਪਰਦਾ ਹੈ। ਤੜਕਸਾਰ ਜਦੋਂ ਇਹ ਹਾਦਸਾ ਵਾਪਰਦਾ ਤਾਂ ਉਹ ਬੇਹੱਦ ਹੀ ਦੁਖਦਾਇਕ ਘਟਨਾ ਹੈ, ਕਿਉਂਕਿ ਗੰਭੀਰ ਰੂਪ 'ਚ ਜ਼ਖਮੀ ਹੋਣ ਦੀ ਗੱਲ ਬਾਰ-ਬਾਰ ਸਾਹਮਣੇ ਆ ਰਹੀ ਕਿ ਕਾਫੀ ਜ਼ਖਮੀ ਹੋਏ ਨੇ ਉਹ ਲੋਕ ਜਿਨ੍ਹਾਂ ਨਾਲ ਇਹ ਹਾਦਸਾ ਵਾਪਰਿਆ। ਸੋ ਜਿਵੇਂ ਜਿਵੇਂ ਅਪਡੇਟਸ ਆਉਂਦੀਆਂ ਰਹਿਣਗੀਆਂ, ਤੁਹਾਡੇ ਨਾਲ ਬਣੇ ਰਵਾਂਗੇ ਤੇ ਹੋਰ ਵੀ ਅਪਡੇਟਸ ਲਈ ਬਣੇ ਰਹੋ punjabi lok ਦੇ ਨਾਲ। ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਏਐਸਆਈ ਜਸਵਿੰਦਰ ਸਿੰਘ, ਮੈਂ ਚੌਂਕੀ ਫੱਗੜ ਮਾਜਰੇ ਤੋਂ।
ਸਰ, ਸਰਹੰਦ ਰੋਡ ਤੇ ਹਾਦਸਾ ਵਾਪਰਿਆ, ਕੀ ਹਾਦਸਾ ਵਾਪਰਿਆ?
ਇਹ ਇੱਕ ਪਨ ਬੱਸ ਸੀਗੀ ਪਠਾਨਕੋਟ ਡਿਪੂ ਦੀ। ਪਠਾਨਕੋਟ ਇਹ ਨੀਅਰ ਅਬਾਊਟ ਕੋਈ ਪੌਣੇ ਕੁ, ਆਪਣਾ 5:30 ਪੌਣੇ 6 ਦਾ ਟਾਈਮ ਸੀਗਾ ਕੋਈ। ਇਹ ਪਟਿਆਲਾ ਤੋਂ ਪਠਾਨਕੋਟ ਨੂੰ ਜਾ ਰਹੀ ਸੀਗੀ ਤੇ ਸਰਹੰਦ ਤੋਂ ਟਰੱਕ ਜਾ ਰਿਹਾ ਸੀਗਾ, ਇੱਕ ਸੀਮਿੰਟ ਦਾ ਭਰਿਆ ਹੋਇਆ ਸੀਗਾ ਤੇ ਅਚਾਨਕ ਕੋਈ ਉਹਨਾਂ ਦਾ ਮਿਸਹੈਪਨਿੰਗ ਹੋ ਕੇ, ਮਤਲਬ ਕਿ ਅਨਬੈਲੈਂਸ ਹੋ ਕੇ ਟੱਕਰ ਹੋ ਗਈ।
ਸਰ, ਕੋਈ ਜਾਨੀ ਨੁਕਸਾਨ ਕੁਛ ਹਾਦਸੇ?
ਜਾਨੀ ਨੁਕਸਾਨ ਫਿਲਹਾਲ ਇੱਥੇ ਸਾਡਾ ਕੁਛ ਨਹੀਂ। ਅਸੀਂ ਜਿਹੜੇ ਵੀ ਸੀਗੇ ਕੇਅਰਫੁਲੀ ਐਸਐਸਐਫ ਦੀ ਮਦਦ ਨਾਲ ਤੇ ਹੋਰ ਪਬਲਿਕ ਦੀ ਮਦਦ ਨਾਲ ਜਿਹੜੀਆਂ ਸਵਾਰੀਆਂ ਨੇ ਉਹ ਹਸਪੀਟਲ 'ਚ ਭੇਜ ਦਿੱਤੀ।
ਸਰ, ਕਿੰਨੇ ਕੇ ਲੋਕ ਜ਼ਖਮੀ ਹੋਣ ਦੀ ਮਿਆਦ?
ਕੋਈ ਚਾਰ ਪੰਜ ਲੋਕ ਸੀਗੇ ਤੇ ਕੋਈ ਜ਼ਿਆਦਾ ਨਹੀਂ ਸੀਗਾ। ਕਨੈਕਟਰ ਤੇ ਡਰਾਈਵਰ ਥੋੜ੍ਹਾ ਕੁ ਜ਼ਿਆਦਾ ਉਹ ਸੀ।